ਸਤਿ ਸ੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਕਾਫੀ ਜੋ ਸਮੇਂ ਬਾਅਦ ਝੋਨੇ ਦੇ ਵਿੱਚ ਤੇਜ਼ੀ ਆਈ ਹੈ। ਵਿੱਚੋਂ ਜੀ ਜੋ ਝੋਨਾ ਸ਼ੁਰੂਆਤੀ ਦਿਨਾਂ ਦੇ ਵਿੱਚ ਪੰਜ ਹਜ਼ਾਰ ਦੇ ਅੰਕੜਿਆਂ ਨੂੰ ਛੂਹ ਗਿਆ ਸੀ, ਉਹ ਫਿਰ ਹੌਲੀ-ਹੌਲੀ ਘਟਦਾ ਘਟਦਾ ਲਗਭਗ ਅਠੱਤੀ ਸੌ ਉਨਤਾਲੀ ਸੌ ਦੇ ਘਰਾਂ ਦੇ ਵਿੱਚ ਆ ਗਿਆ ਸੀ ਤੇ ਕਾਫੀ ਜੋ ਕਿਸਾਨ ਵੀਰਾਂ ਨੇ ਹਾਲੇ ਤੱਕ ਵੀ ਜੋ ਝੋਨਾ ਰੱਖਿਆ ਹੋਇਆ ਹੈ, ਖਾਸ ਕਰ ਜੇ ਗੱਲ ਕਰੀਏ ਬਾਸਮਤੀ ਝੋਨੇ ਦੀਆਂ ਕਿਸਮਾਂ ਦੀ, ਤਾਂ ਕਾਫੀ ਜ਼ਿਮੀਂਦਾਰਾਂ ਕੋਲ ਇਹ ਝੋਨਾ ਸਟੋਰ ਕੀਤਾ ਹੋਇਆ ਪਿਆ। ਤੇ ਹੁਣ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਉਹ ਜੋ ਸਟੇਬਲ ਰੇਟ ਇੱਥੇ ਹੋ ਗਏ ਨੇ ਤੇ ਬਿਆਲੀ ਸੌ ਤਰਤਾਲੀ ਸੌ ਦੇ ਘਰਾਂ ਦੇ ਵਿੱਚ ਰੇਟ ਮੌਕੇ ਤੇ ਚੱਲ ਰਹੇ ਨੇ ਤੇ ਜ਼ਿਆਦਾ ਤੋਂ ਜ਼ਿਆਦਾ ਜੋ ਉਮੀਦ ਲਾਈ ਜਾ ਰਹੀ ਆ, ਉਹ ਪੰਤਾਲੀ ਸੌ ਤੱਕ ਦੇ ਅੰਕੜਿਆਂ ਨੂੰ ਛੂਹਣ ਦੀ ਜੋ ਉਮੀਦ ਲਾਈ ਜਾ ਰਹੀ ਹੈ। ਤੇ ਜਿਹੜੇ ਮੇਰੇ ਕਿਸਾਨ ਵੀਰ ਅਠਤਾਲੀ ਸੌ ਜਾਂ ਪੰਜ ਹਜ਼ਾਰ ਦੀ ਉਮੀਦ 'ਚ ਬੈਠੇ ਨੇ, ਉਹਨਾਂ ਦੀ ਉਮੀਦ ਤੇ ਪਾਣੀ ਪੈ ਸਕਦਾ, ਕਿਉਂਕਿ ਜੋ ਰੇਟ ਨੇ ਉਹ ਕਾਫੀ ਮੁਸ਼ਕਲ ਨਾਲ ਜੋ ਅਠੱਤੀ ਸੌ ਉਨਤਾਲੀ ਸੌ ਤੋਂ ਬਿਆਲੀ ਸੌ ਤੋਂ ਤਰਤਾਲੀ ਸੌ ਦੇ ਘਰਾਂ ਦੇ ਵਿੱਚ ਆਏ ਨੇ। ਸੋ ਜ਼ਿਆਦਾ ਉਡੀਕ ਨਾ ਕਰਦੇ ਹੋਏ ਜਿਨ੍ਹਾਂ ਕੋਲ ਝੋਨਾ ਪਿਆ, ਉਹ ਆਪਦਾ ਥੋੜ੍ਹਾ ਥੋੜ੍ਹਾ ਝੋਨਾ ਕੱਢ ਸਕਦੇ ਨੇ। ਇਹ ਸਹੀ ਸਮਾਂ ਝੋਨਾ ਕੱਢਣ ਦਾ ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੌ ਦੋ ਸੌ ਦੀ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਪਰ ਉਹੀ ਹੈ, ਜੇ ਆਪਾਂ ਸਟੋਰ ਕਰਦੇ ਹਾਂ ਤਾਂ ਰਿਸਕ ਦੋਵਾਂ ਪਾਸੇ ਹੁੰਦਾ, ਜੇ ਉੱਪਰ ਜਾ ਸਕਦਾ ਤਾਂ ਥੱਲੇ ਵੀ ਉਸ ਤੋਂ ਪਹਿਲੇ ਆ ਸਕਦਾ। ਸੋ ਹੋਰ ਜ਼ਿਆਦਾ ਰਿਸਕ ਨਾ ਲੈਂਦਿਆਂ ਹੋਇਆਂ ਥੋੜ੍ਹਾ ਥੋੜ੍ਹਾ ਝੋਨਾ ਕਿਸਾਨ ਵੀਰ ਕੱਢਣਾ ਸ਼ੁਰੂ ਕਰ ਦੇਣ, ਤਾਂ ਜੋ ਤਾਲਮੇਲ ਬਣ ਕੇ ਉਹਨਾਂ ਨੂੰ ਆਪਦੀ ਪੂਰੀ ਫਸਲ ਦੀ ਐਵਰੇਜ ਜੋ ਮੁੱਲ ਹੈ ਉਹ ਸਹੀ ਪੈ ਸਕੇ। ਸੋ ਇਸ ਵੀਡੀਓ 'ਚ ਆਪਾਂ ਜੋ ਮੇਨ ਮੇਨ ਸ਼ਹਿਰਾਂ, ਮੇਨ ਮੇਨ ਮੰਡੀਆਂ ਦੇ ਰੇਟ ਨੇ, ਉਹਦੇ ਬਾਰੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸਰਸਾ ਮੰਡੀ ਦੇ ਰੇਟ ਦੀ, ਤਾਂ ਪੀ ਵੀ ਵਨ ਇੱਥੇ ਲਗਭਗ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਚੌਦਾਂ ਸੌ ਇੱਕ ਦਾ ਰੇਟ ਲਗਭਗ ਤਰਤਾਲੀ ਸੌ ਤੋਂ ਲੈ ਕੇ ਤਰਤਾਲੀ ਸੌ ਚਾਲੀ ਰੁਪਏ ਤੱਕ ਦਾ ਜੋ ਸਿਰਾ ਇੱਥੇ ਲੱਗਿਆ ਤੇ ਪਿਛਲੇ ਦੋ ਦਿਨਾਂ ਤੋਂ ਜੋ ਰੇਟ ਇੱਥੇ ਹੀ ਸਟੇਬਲ ਹੋਇਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਇੱਥੇ ਚੌਦਾਂ ਸੌ ਇੱਕ ਇਕਤਾਲੀ ਸੌ ਪੱਚੀ ਰੁਪਏ, ਥੋੜ੍ਹਾ ਰੇਟ ਇਸ ਮੰਡੀ 'ਚ ਪਹਿਲੇ ਨਾਲੋਂ ਡਾਊਨ ਆਇਆ। ਉਸ ਤੋਂ ਬਾਅਦ ਕੈਥਲ ਮੰਡੀ ਦੀ ਗੱਲ ਕਰਦੇ ਹਾਂ, ਸਤਾਰਾਂ ਅਠਾਰਾਂ ਬਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਇੱਥੇ ਵਿਕੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਕੋਟਕਪੂਰਾ ਮੰਡੀ ਦੀ, ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਬੱਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਅਠੱਤੀ ਸੌ ਪਚੱਤਰ ਰੁਪਏ, ਅਠਾਰਾਂ ਛਿਆਸੀ ਅਠੱਤੀ ਸੌ ਪੰਦਰਾਂ ਰੁਪਏ, ਸਤਾਰਾਂ ਅਠਾਰਾਂ ਚਾਰ ਹਜ਼ਾਰ ਪੰਜਾਹ ਰੁਪਏ, ਗਿਆਰਾਂ ਇੱਕੀ ਬਿਆਲੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਫਿਰ ਅੰਮ੍ਰਿਤਸਰ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਗਿਆਰਾਂ ਇੱਕੀ ਲਗਭਗ ਤਰਤਾਲੀ ਸੌ ਸੱਤਰ ਤੋਂ ਲੈ ਕੇ ਚੁਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ, ਸਤਾਰਾਂ ਅਠਾਰਾਂ ਬਿਆਲੀ ਸੌ ਤੋਂ ਲੈ ਕੇ ਤਰਤਾਲੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਛੱਤੀ ਸੌ ਤੋਂ ਲੈ ਕੇ ਸੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਉਸ ਤੋਂ ਬਾਅਦ ਫਤਿਹਾਬਾਦ ਮੰਡੀ ਦੀ ਗੱਲ ਕਰੀਏ, ਅਠਾਰਾਂ ਸੰਤਾਲੀ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ, ਚੌਦਾਂ ਸੌ ਇੱਕ ਲਗਭਗ ਤਰਤਾਲੀ ਸੌ ਰੁਪਏ। ਫਤਿਹਾਬਾਦ ਮੰਡੀ 'ਚ ਪਿਛਲੇ ਦਿਨਾਂ 'ਚ ਇਹੀ ਰੇਟ ਜੋ ਚੁਤਾਲੀ ਸੌ ਦੇ ਆਂਕੜੇ ਨੂੰ ਵੀ ਛੂਹ ਗਿਆ ਸੀ, ਇੱਥੇ ਵੀ ਥੋੜ੍ਹੀ ਜਿਹੀ ਮੰਦੀ ਦੇਖਣ ਨੂੰ ਮਿਲੀ ਹੈ। ਅਤੇ ਗਿਆਰਾਂ ਇੱਕੀ ਦੀ ਗੱਲ ਕਰੀਏ ਤਾਂ ਇੱਥੇ ਲਗਭਗ ਤਰਤਾਲੀ ਸੌ ਪੱਚੀ ਤੋਂ ਲੈ ਕੇ ਤਰਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਗਿਆਰਾਂ ਇੱਕੀ ਵਿਕੀ ਹੈ। ਜੀਂਦ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਪੰਤਾਲੀ ਸੌ ਰੁਪਏ, ਬੇਰੀ ਮੰਡੀ ਗਿਆਰਾਂ ਇੱਕੀ ਚੁਤਾਲੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਬਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਉਸ ਤੋਂ ਬਾਅਦ ਗੁਹਾਣਾ ਮੰਡੀ ਦੀ ਗੱਲ ਕਰਦੇ ਹਾਂ, ਸਤਾਰਾਂ ਅਠਾਰਾਂ ਬਿਆਲੀ ਸੌ ਇਕਿਆਨਵੇਂ ਰੁਪਏ, ਗਿਆਰਾਂ ਇੱਕੀ ਪੰਤਾਲੀ ਸੌ ਪੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਨਰੇਲਾ ਮੰਡੀ ਦੀ, ਤਾਂ ਸਤਾਰਾਂ ਅਠਾਰਾਂ ਉਨਤਾਲੀ ਸੌ ਪੰਜਾਹ ਰੁਪਏ, ਸੁਗੰਧਾ ਝੋਨਾ ਛੱਬੀ ਸੌ ਪੰਜਾਹ ਰੁਪਏ ਇੱਥੇ ਵਿਕਿਆ। ਜੁਲਾਣਾ ਮੰਡੀ ਗਿਆਰਾਂ ਇੱਕੀ ਪੰਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਬਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਕੈਥਲ ਮੰਡੀ ਸਤਾਰਾਂ ਅਠਾਰਾਂ ਬਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਉੱਥੇ ਹੀ ਰਾਣੀਆਂ ਮੰਡੀ ਦੀ ਗੱਲ ਕਰੀਏ, ਚੌਦਾਂ ਸੌ ਇੱਕ ਲਗਭਗ ਬਿਆਲੀ ਸੌ ਪੰਜਾਹ ਤੋਂ ਲੈ ਕੇ ਪੌਣੇ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਅਤੇ ਐਲਨਾਬਾਦ ਮੰਡੀ ਦੀ ਗੱਲ ਕਰਦੇ ਹਾਂ, ਉੱਥੇ ਪੀ ਬੀ ਵਨ ਲਗਭਗ ਅਠੱਤੀ ਸੌ ਤੋਂ ਚਾਰ ਹਜ਼ਾਰ ਰੁਪਏ, ਚੌਦਾਂ ਸੌ ਇੱਕ ਲਗਭਗ ਬਿਆਲੀ ਸੌ ਤੋਂ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਸ਼ਹਿਰਾਂ ਦੇ ਜੋ ਰੇਟ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਸੀਂ ਵੀ ਜੇਕਰ ਆਪਦਾ ਝੋਨਾ ਵੇਚਿਆ ਇਹਨਾਂ ਦਿਨਾਂ ਦੇ ਵਿੱਚ ਤਾਂ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਰੇਟ ਜ਼ਰੂਰ ਦੱਸਿਆ ਕਰੋ, ਤਾਂ ਜੋ ਦੂਜੇ ਕਿਸਾਨ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜਿਸ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।